ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਵਿੱਚ ਜਥੇਦਾਰ ਜੁਗਰਾਜ ਸਿੰਘ ਦੀ ਅੰਤਮ ਅਰਦਾਸ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ, ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਕੇ ਅੱਜ ਦੇ ਸਮਾਗਮ ਵਿੱਚ ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਨੀ ਮਰਨਾ ਆਇਆ, ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ, ਆਗੇ ਮਿਲਣ ਕੇ ਨਾ। ਮਰਨ ਲਿਖਾਏ ਮੰਡਲ ਮੈਂ ਆਏ। ਸੋ ਇੱਕ ਦਿਨ ਸਭ ਨੇ ਜਾਣਾ, ਜਿੰਨੀ ਅਕਾਲ ਪੁਰਖ ਨੇ ਸਵਾਸਾਂ ਦੀ ਪੂੰਜੀ ਬਖਸ਼ੀ, ਉਹਨੂੰ ਸਮੇਟਦੇ ਹੋਏ ਜਗਰਾਜ ਸਿੰਘ ਜੀ ਗੁਰੂ ਚਰਨਾਂ 'ਚ ਜਾ ਬਿਰਾਜੇ। ਅੱਜ ਉਹਨਾਂ ਦੇ ਜ਼ਿੰਦਗੀ ਦਾ ਲੇਖੇ ਜੋਖੇ ਦਾ ਨਿਚੋੜ ਹੋ ਰਿਹਾ ਵੀ ਉਹਨਾਂ ਨੇ ਕਿਸ ਤਰ੍ਹਾਂ ਦਾ ਜੀਵਨ ਜੀਵਿਆ। ਜਗਰਾਜ ਸਿੰਘ ਜੀ, ਉਹਨਾਂ ਦੇ ਪੋਤਰੇ ਕਾਕਾ ਜਗਜੀਤ ਸਿੰਘ ਤੋਂ ਪਤਾ ਲੱਗਿਆ ਕਿ ਉਹ ਕੌਮ ਨੂੰ ਤੇ ਪੰਥ ਨੂੰ ਸਮਰਪਿਤ ਰੂਹ ਸੀ। ਸੋ ਉਹ ਰੂਹਾਂ ਸੀ ਜਿਹੜੀ ਅਕਾਲ ਦਾ ਹੁਕਮ ਮੰਨਦੀਆਂ ਸੀ ਤੇ ਉਸ ਪੰਥ ਨੂੰ ਸਮਰਪਿਤ ਰਹਿੰਦੀਆਂ ਸੀ। ਅੱਜ ਉਹ ਰੂਹਾਂ ਅਲੋਪ ਹੁੰਦੀਆਂ ਜਾ ਰਹੀਆਂ, ਕਿਉਂਕਿ ਉਹਨਾਂ ਦਾ ਇੱਕ ਇੱਕ ਸਿਧਾਂਤ ਤੇ ਪਹਿਰਾ ਦੇਣ ਦਾ ਮਨੋਰਥ ਸੀ ਕਿ ਸਿੱਖੀ ਸਿਦਕ ਨਾਲ ਜਾਵੇ। ਸੋ ਉਸ ਤੇ ਉਹਨਾਂ ਨੇ ਪਹਿਰਾ ਦਿੱਤਾ। ਜਦੋਂ ਵੀ ਕੋਈ ਭਾਵੇਂ ਐਮਰਜੈਂਸੀ ਦਾ ਮੋਰਚਾ ਲੱਗਿਆ, ਭਾਵੇਂ ਯੁੱਧ ਦਾ ਮੋਰਚਾ ਲੱਗਿਆ, ਸੋ ਲੋੜ ਹੈ ਅੱਜ ਉਸ ਨੂੰ ਸਮਰਪਿਤ ਹੋਣ ਦੀ। ਇਸੇ ਨਗਰ ਤੋਂ ਸਰਦਾਰ ਕਰਨੈਲ ਸਿੰਘ ਜੀ ਪੰਜੋਲੀ, ਜਿਹੜੇ ਉਹਨਾਂ ਪੰਥਕ ਸਿਧਾਂਤਾਂ ਨੂੰ ਸਮਰਪਿਤ ਹੈ ਉਹਨਾਂ ਦਾ ਜੀਵਨ, ਕਿਉਂਕਿ ਜਿਸ ਤਰ੍ਹਾਂ ਦਾ ਅਸੀਂ ਕੌਮੀ ਮੁੱਦਿਆਂ ਨੂੰ ਲੈ ਕੇ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲਾਇਆ ਚੰਡੀਗੜ੍ਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਇਹ ਹਮੇਸ਼ਾ ਉਸ ਮੋਰਚੇ ਦਾ ਸਮਰਥਨ ਕਰਕੇ ਹਾਜ਼ਰੀ ਲਵਾਉਂਦੇ ਰਹੇ। ਸੋ ਇਸੇ ਅੱਜ ਆਪਾਂ ਜੁਗਰਾਜ ਸਿੰਘ ਦੀ ਸ਼ਖਸੀਅਤ ਦਾ ਅੰਦਾਜ਼ਾ ਇਸ ਤੋਂ ਲਾ ਸਕਦੇ ਹਾਂ ਕਿ ਉਹਨਾਂ ਨੇ ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਦੇ ਸੰਸਕਾਰ ਦਿੱਤੇ। ਉਹਨਾਂ ਦੇ ਪੋਤਰਾ ਕਾਕਾ ਜਗਜੀਤ ਸਿੰਘ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਨਿਭਾਉਂਦਾ ਰਿਹਾ। ਸੋ ਵਿਦੇਸ਼ ਚਲੇ ਗਿਆ।
ਇਹ ਬਜ਼ੁਰਗਾਂ ਦੇ ਸੰਸਕਾਰ ਹੈ ਜਿਹੜੇ ਅੱਗੇ ਆਪਣੀ ਔਲਾਦ ਤੇ ਆਉਣ ਵਾਲੀ ਪੀੜ੍ਹੀਆਂ ਤੇ ਅਸਰ ਕਰਦੇ ਆ। ਸੋ ਜਿਸ ਤਰ੍ਹਾਂ ਅੱਜ ਸਰਦਾਰ ਕਰਨੈਲ ਸਿੰਘ ਪੰਜੋਲੀ ਤੋਂ ਸੁਣ ਕੇ ਪਤਾ ਲੱਗਿਆ ਪਿੰਡ ਦਾ, ਉਹਨਾਂ ਨੇ ਦੱਸਿਆ, ਆਉਣ ਤੋਂ ਪਹਿਲਾਂ ਬੈਠੇ ਅਸੀਂ ਅੱਧਾ ਘੰਟਾ, ਕਿ ਪਿੰਡ ਦਾ ਕਿਸ ਤਰ੍ਹਾਂ ਵਿਕਾਸ ਕੀਤਾ ਤੇ ਉਹਨਾਂ ਗੈਰ ਸਿੱਖ ਪਰਿਵਾਰਾਂ ਨੂੰ ਵੀ ਇੱਥੇ ਨੇੜੇ ਲਾਇਆ, ਸਮਾਗਮ ਕਰਾਏ। ਇਹ ਸਾਡੇ ਗੁਰੂ ਦਾ ਸਿਧਾਂਤ ਹੈ, ਸਾਨੂੰ ਇਸ ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਗੁਰੂ ਦਾ ਹੁਕਮ ਹੈ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਿਰਾ ਜੀ। ਅਸਲ ਇਹ ਹੈ, ਕਿਉਂਕਿ ਆਪਾਂ ਗੁਰੂ ਨੂੰ ਸਮਰਪਿਤ ਉਦੋਂ ਹੋਵਾਂਗੇ ਜਦੋਂ ਹੁਕਮ ਮੰਨਿਆ ਹੋਵੇ। ਪ੍ਰਮਾਣ ਕਾ ਖਸਮੇ ਕਾ ਮੈਲ ਪਾਇਸੀ, ਖਸਮੈ ਭਾਵੈ ਸੋ ਕਰੇ, ਮਨ ਚਿੰਦਿਆ ਸੋ ਫਲ ਪਾਇਸੀ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹੜੀ ਇਸ ਤਰ੍ਹਾਂ ਦੀ ਰੂਹਾਂ ਉਹਨਾਂ ਬਾਰੇ ਪਤਾ ਲੱਗਦਾ, ਉਹਨਾਂ ਦੇ ਮਨ 'ਚ ਬਹੁਤ ਸਤਿਕਾਰ ਹੈ। ਉਹਨਾਂ ਨੇ ਦਾਸ ਦੀ ਡਿਊਟੀ ਲਾਈ ਕਿ ਬਾਪੂ ਜੀ ਉੱਥੇ ਜ਼ਰੂਰ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨੀ, ਹਾਜ਼ਰੀ ਲਵਾਉਣੀ ਮੇਰੇ ਵੱਲੋਂ, ਭਾਵੇਂ ਉਹ ਸਰੀਰਕ ਤੌਰ ਤੇ ਹਾਜ਼ਰ ਨਹੀਂ ਹੋ ਸਕਦੇ। ਸੋ ਲੋੜ ਹੈ ਅੱਜ ਜਿਸ ਤਰ੍ਹਾਂ ਕਿਸਾਨੀ ਦਾ ਸੰਘਰਸ਼ ਲੱਗਿਆ, ਕਿਉਂਕਿ ਸਰਕਾਰਾਂ ਸਾਡੇ ਤੇ ਜ਼ੁਲਮ ਕਰ ਰਹੀਆਂ, ਉਹਦੇ ਨਾਲ ਡਟ ਕੇ ਖੜ੍ਹਨ ਦੀ। ਜੁਗਰਾਜ ਸਿੰਘ ਉਹ ਪਹਿਰਾ ਦਿੰਦੇ ਰਹੇ ਉਹਨਾਂ ਤੇ। ਆਖਰ ਵਿੱਚ ਮੈਂ ਇਹੀ ਗੱਲ ਕਹਾਂਗਾ, ਭਾਈ ਸਾਹਿਬ ਨੇ ਆਖਰ 'ਚ ਸ਼ਬਦ ਪੜ੍ਹਿਆ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ। ਇਹ ਜ਼ਿੰਦਗੀ ਦਾ ਨਿਚੋੜ ਹੈ, ਸਾਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਅੰਤ ਵਿੱਚ ਮੈਂ ਉਸ ਰੰਗਲੀ ਰੂਹ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਪਰਿਵਾਰ ਨਾਲ ਹਮਦਰਦੀ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।